ਉਹ ਪੀੜੀ ਚੁੱਕੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝੰਡੇ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਪੰਜ ਗਾਂ ਦੀ ਵੱਛੀ ਜੀ।
ਮੇਨ ਰੋਡ ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ, ਬਟਾਲੇ ਨੂੰ ਜਿਹੜਾ ਹਾਈਵੇ ਮੇਨ ਜਾਂਦਾ ਵਾ, ਉਹ ਮੇਨ ਰੋਡ ਦੇ ਉੱਪਰ ਹੀ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ, ਜਿਹੜਾ ਕੱਥੋਂ ਨੰਗਲ ਵਾਲਾ ਜਿਹੜਾ ਟੂਲ ਪਲਾਜ਼ਾ ਵਾ, ਉਹਦੇ ਬਿਲਕੁਲ ਲਾਗੇ ਹੀ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਦਿਖਾਉਣੀਆਂ ਤੇ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਪੰਜ ਸੂਈਆਂ ਵਾ ਤੇ ਇੱਕ ਗੱਭਣ ਆ, ਕੋਈ ਬੱਚੇ ਵਾਲੀ ਆ, ਕੋਈ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਵਧੀਆ, ਕਿਰਪਾ ਜੀ ਹਰਪ੍ਰੀਤ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਆਪਣੇ ਸੁਣਾਓ ਤੁਸੀਂ?
ਸਭ ਵਧੀਆ ਜੀ।
ਚਲੋ ਸ਼ੁਕਰ ਹੈ।
ਤੇ ਨਾਮ ਦੱਸ ਦੇ ਕਰੀ ਆਪਣਾ।
ਬੇਅੰਤ ਸਿੰਘ ਜੀ, ਪਿੰਡ ਝੰਡੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਰੋਡ ਦੇ ਉੱਤੇ ਫੋਰ ਲਾਈਨ ਤੇ ਘਰ ਹੈ ਜੀ ਆਪਣਾ।
ਹਾਂਜੀ, ਠੀਕ ਹੈ ਜੀ।
ਟੂਲ ਪਲਾਜ਼ੇ ਤੋਂ ਡੇਢ ਕਿਲੋਮੀਟਰ ਹੈ, ਡੇਢ ਦੋ ਕਿਲੋਮੀਟਰ।
ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ ਕਰੀ।
ਹਾਂਜੀ। ਅਠਾਨਵੇਂ ਅੱਠ ਪਚਾਸੀ ਪੰਜੀ ਸੱਤ ਇਕਹੱਤਰ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰਨੀ ਆ। ਥਾਣੇ ਤੇ ਦੇਖ ਸਕਦੇ ਲਾਗੇ ਤੋਂ। ਤੇ ਦੱਸੀਏ ਫਿਰ ਕਿੰਨਾ ਕੁ ਦੁੱਧ ਜੀ ਇਹਦੇ ਕੋਲ?
ਇਹਦੇ ਕੋਲ ਦੁੱਧ ਤੇਈ ਚੌਵੀ ਕਿਲੋ ਹੈ ਜੀ।
ਤੇਈ ਚੌਵੀ ਲੀਟਰ ਹੈਗਾ ਵਾ।
ਆ ਬਿਲਕੁਲ ਗਰੰਟੀ ਹੈ ਜੀ, ਬਾਈ ਕਿਲੋ ਦੀ ਗਰੰਟੀ ਦੇਵਾਂਗੇ, ਆ ਠੰਡਾ ਕਰਕੇ ਜਿੱਦਾਂ ਕੋ ਮਰਜ਼ੀ ਮਿਲੇ।
ਪੱਕਾ ਦੁੱਧ ਹੈਗਾ ਬਾਈ ਲੀਟਰ।
ਮੈਂ ਕਿਹਾ ਜੀ ਵੱਧ ਹੀ ਆ ਦੁੱਧ ਤੇਈ ਚੌਵੀ ਕਿਲੋ, ਬਾਈ ਕਿਲੋ ਠੰਡਾ ਕਰਕੇ ਜਿੱਦਾਂ ਕੰਡੇ ਤੇ ਰੱਖ, ਕੰਡੇ ਤੇ ਰੱਖਣਾ ਚੌਵੀ ਹੋ ਜਾਊਗਾ, ਬਾਈ ਤੇ ਵਧੀਆ ਠੰਡਾ ਕਰ।
ਤੇ ਬੱਚਾ ਹੈਗਾ ਕਿ ਨਹੀਂ?
ਨਹੀਂ, ਬੱਚਾ ਇਹਦਾ ਮਰ ਗਿਆ ਜੀ ਸਾਡੇ, ਬੱਚਾ ਨਹੀਂ।
ਬੱਚਾ ਨਹੀਂ ਹੈਗਾ। ਚਲੋ ਤੋਰ ਦੋ ਫਿਰ ਇਹਨੂੰ ਇੱਕ ਵਾਰੀ, ਬੱਚੇ ਤੋਂ ਬਿਨਾਂ ਹੀ ਆ।
ਹਾਂਜੀ, ਬੱਚਾ ਨਹੀਂ।
ਤੇ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ ਬਾਈ ਲੀਟਰ ਮੌਕੇ ਤੇ ਜਿਹੜਾ ਚਵਾ ਦਾਂਗੇ। ਬਾਕੀ ਕੱਦ ਕਾਠ 'ਚ ਸਾਰੀਆਂ ਤੋਂ ਹੀ ਉੱਚੀ ਆ, ਚੰਗੇ ਕੱਦ ਕਾਠ ਦੀ ਆ ਜਿਹੜੀ। ਬਾਕੀ ਸੂਈ ਸਵਾਈ ਆ, ਦੁੱਧ ਦੀ ਤੁਸੀਂ ਆਪਣੀ ਚਵਾਈ ਕਰਕੇ ਖੜਨੀ ਆ। ਇਹ ਕਿਹੜੀ ਕੀ ਗੱਭਣ ਆ? ਅੱਜ ਲੈ ਆਇਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਤਾਂ ਜਾਇਜ਼ ਹੀ ਹੈ ਜੀ, ਫੋਨ ਤੇ ਕਰ ਲਾਂਗੇ, ਫੋਨ ਤੇ ਕਰ ਦਾਂਗੇ, ਹੈ ਤਾਂ ਜਾਇਜ਼ ਹੀ ਹੈ ਬਿਲਕੁਲ।
ਅੱਛਾ, ਨੋਰਮਲ ਹੀ ਰੱਖਣਾ ਮੁੱਲ ਇਹਦਾ।
ਹਾਂ ਨੋਰਮਲੀ ਠੰਡੀ ਸੀਲ ਹੈ, ਕੋਈ ਰੱਸੀ ਨਹੀਂ ਪਾਉਣੀ, ਕੋਈ ਵੰਗਾ ਨਹੀਂ, ਇੱਦਾਂ ਹੀ।
ਠੀਕ ਹੈ, ਇਹਦਾ ਕੱਲੀ ਦਾ ਫੋਨ ਤੇ ਕਰਨਾ, ਬਾਕੀ ਸਾਰੀਆਂ ਤੇ ਦੱਸਣੇ ਆ ਨਾ।
ਹਾਂਜੀ ਆਹ ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ ਹੈ, ਤੇ ਇਹਦੇ ਕੋਲ ਕਿੰਨਾ ਹੀ ਦੁੱਧ
ਇਹ ਕੋ ਬਾਰਾਂ ਤੇਰਾਂ ਕਿਲੋ ਇਹਦੇ ਕੋਲ ਜੀ, ਪੱਕਾ ਗਰੰਟੀ ਵਾਲਾ ਜੀ, ਗਰੰਟੀ ਵਾਲਾ, ਬਾਰਾਂ ਕਿਲੋ ਦੀ ਗਰੰਟੀ ਹੈ ਜੀ, ਬੱਚੇ ਤੋਂ ਬਿਨਾਂ ਜੀ।
ਹੈਗਾ? ਪੱਕਾ ਦੁੱਧ? ਠੀਕ ਹੈ, ਤੇ ਇਹ ਵੀ ਬੱਚੇ ਤੋਂ ਬਿਨਾਂ ਹੀ ਆ ਹਨਾ?
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਥਾਣੇ ਦੇਖ ਸਕਦੇ ਇਹਦੇ ਵੀ ਲਾਗੇ ਤਾਂ।
ਇਹਨੂੰ ਵੀ ਕੋਈ ਵੰਗਾ ਨਹੀਂ ਪਾਉਣਾ, ਠੰਡੀ ਸੀਲ ਹੈ ਜੀ।
ਠੀਕ ਹੈ ਜੀ,
ਹਾਂ, ਕੋਈ ਵੰਗਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ ਜੀ।
ਠੀਕ ਹੈ, ਤੋਰ ਦਿਓ ਇੱਕ ਵਾਰੀ, ਉਧਰ ਨੂੰ ਤੋਰ ਦਿਓ।
ਇੱਧਰ ਆ ਜਾਓ।
ਹਾਂਜੀ,
ਚਵਾ ਬੜਾ, ਠੰਡੀ ਸੀਲ ਹੈ ਬਿਲਕੁਲ, ਕੋਈ ਗੱਲ ਨਹੀਂ। ਹਾਂਜੀ,
ਲੈ ਜਾਓ ਜੀ।
ਕੋਈ ਰੱਸੀ ਨਹੀਂ ਪਾਉਣੀ, ਵੰਗਾ ਨਹੀਂ ਪਾਉਣਾ ਜੀ ਇਹਨੂੰ।
ਠੀਕ ਆ। ਇਹ ਵੀ ਬੱਚੇ ਤੋਂ ਬਿਨਾਂ ਹੀ ਆ ਜਿਹੜੀ। ਤੇ
ਬਾਕੀ ਠੰਡੀ ਸੀਲ ਹੈ ਜੀ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਬਸ ਪਾਉਣੀ ਹੈ ਜੀ।
ਠੀਕ ਆ, ਰੱਸੀ ਤੋਂ ਬਿਨਾਂ ਹੀ ਆ।
ਹਾਂਜੀ, ਬਿਨਾਂ ਰੱਸੀ ਤੋਂ ਜੀ ਕੋਈ ਗੱਲ ਨਹੀਂ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੇਖ ਲਓ ਤੀਹ ਦਾ ਤੀਹ ਤੀਹ ਹਜ਼ਾਰ ਇਹੋ ਜਿਹੀਆਂ ਵਹਿੜਾਂ ਮਿਲਦੀਆਂ ਨੇ ਜੀ, ਪਹਿਲਣ ਵਹਿੜ ਆ।
ਹਾਂਜੀ, ਕਿੰਨੇ ਦੀ ਦੇ ਦੇਣੀ ਆਪਾਂ?
ਸਤਾਈ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਸਤਾਈ,
ਸਤਾਈ ਹਜ਼ਾਰ ਦੀ ਦੇ ਦੋਗੇ। ਠੀਕ ਹੈ। ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਦੋਗੇ?
ਬਿਲਕੁਲ ਗਰੰਟੀ ਵਾਲਾ ਜੀ।
ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਬਾਰਾਂ ਤੋਂ ਵੱਧ ਹੀ ਹੈ ਜੀ, ਬਾਰਾਂ ਤੋਂ ਵੱਧ ਹੀ ਹੈ ਜੀ।
ਅੱਛਾ, ਠੀਕ ਆ। ਤੇ ਤੋਰੋ ਹਾਂ ਫਿਰ, ਇਹਦਾ ਬੱਚਾ ਹੈਗਾ ਜੀ?
ਹਾਂਜੀ, ਇਹ ਵੀ ਪਹਿਲਣ ਜੀ ਵਹਿੜ। ਹਾਂ, ਇਹਦੀ ਉਹ ਛੋਟੀ ਵੱਛੀ ਹੈ ਜੀ, ਉਹ ਪਰਲੀ ਇਹ ਚਾਰ ਵੱਛੀ ਆ।
ਆਹ ਵਾਲੀ ਵੱਛੀ, ਆਹ ਵੱਛੀ ਜੀ ਇਹਦੀ ਜਿਹੜੀ। ਠੀਕ ਹੈ ਜੀ, ਤੋਰ ਦੋ ਫਿਰ ਇਹਨਾਂ। ਦੁੱਧ ਇਹਦੇ ਕੋਲ ਵੀ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਹੈਗਾ।
ਇਹ ਵੀ ਠੰਡੀ ਸੀਲ ਹੈ, ਇਦਾਂ ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ ਪਾਉਣਾ ਜੀ।
ਠੀਕ ਹੈ, ਲੈ ਜਾਓ ਜੀ।
ਆ ਜਾ।
ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ ਹਰਪ੍ਰੀਤ ਜੀ ਵੇਖ ਲਓ ਅਠਾਈ ਹਜ਼ਾਰ ਦੀ ਦੇ ਦਾਂਗੇ ਜੀ।
ਜਾਇਜ਼ ਜਿਹਾ ਕਰੀਏ, ਜੈਸ ਨੋ ਕਰੀਏ ਫਿਰ ਇਹਦੀ।
ਜਸ ਨੂੰ ਜੀ ਪੰਜੀ ਦੀ ਦੇ ਦਾਂਗੇ, ਪੰਜੀ ਦੇ ਦਾਂਗੇ।
ਪੰਜੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਦੋਗੇ।
ਬਾਰਾਂ ਤੋਂ ਵੱਧ ਹੀ ਹੈ ਜੀ, ਘੱਟ ਨਹੀਂ ਗਾ, ਵੱਧ ਹੀ ਹੋਊਗਾ ਜੀ।
ਠੀਕ ਹੈ,
ਠੰਡੀ ਹੈ ਬਿਲਕੁਲ, ਇਦਾਂ ਬਹਿ ਜਾਣਾ ਜੀ ਥੱਲੇ।
ਠੀਕ ਹੈ ਜੀ।
ਹਾਂਜੀ, ਇਹ ਗੱਭਣ ਹੈ ਜੀ, ਇਹ ਛੇਆਂ ਤੋਂ ਵੱਧ ਹੋ ਗਏ ਜੀ ਹੁਣ ਤੇ ਛਾਤੀ ਦੁੱਧੋਂ ਛੇਆਂ ਤੋਂ ਵੱਧ ਹੀ ਹੋ ਗਏ, ਸਾਢੇ ਛੇ ਹੋ ਗਏ।
ਤੇ ਆ ਗੱਬਨ ਜੇ? ਕਿੰਨੇ ਚਿਰ ਦੀ ਗੱਬਨ ਜੇ? ਅੱਛਾ, ਦੁੱਧੋਂ ਛੱਡਤੀ ਆ ਤੇ ਛਾਂ ਤੋਂ ਉੱਪਰ ਹੋ ਗਏ ਆ।
ਹਾਂਜੀ, ਉੱਪਰ ਹੀ। ਹਾਂਜੀ,
ਚਲੋ ਫਿਰ ਤੋਰ ਦੋ ਇਹਨਾਂ ਵੀ।
ਇਹ ਦੂਜੇ ਸੂਏ ਸੂਣਾ ਜੀ, ਪਹਿਲਣ ਹੈ ਜੀ।
ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ ਇਹਨਾਂ?
ਦੁੱਧ ਇਹਨੇ ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਚਵਾਇਆ ਜੀ, ਐਰਕਾਂ ਤੇ ਵੀਹ ਕਿਲੋ ਚਵਾਊਗੀ।
ਤੋਰੋ ਹਾਂ ਇੱਕ ਵਾਰੀ ਇਹਨਾਂ ਫਿਰ।
ਹਾਂਜੀ, ਆ ਜਾ।
ਬਾਕੀ ਇਹ ਆ ਕਿ ਅਜੇ ਕੱਚੀ ਆ ਥੋੜੀ, ਢਾਈ ਤਿੰਨ ਮਹੀਨੇ ਸਾਂਭਣੀ ਪੈਣੀ ਆ, ਉਸ ਹਿਸਾਬ ਨਾਲ ਜਿਹੜਾ ਇਹਦਾ ਮੁੱਲ ਵੀ ਹੋ ਜਾਣਾ।
ਹਾਂਜੀ,
ਛੇ ਮਹੀਨਿਆਂ ਦੀ ਗੱਭਣ ਆ ਜਿਹੜੀ ਇਹ। ਝਾਲਰ ਚੰਗੀ ਆ ਥੱਲੇ। ਲੈ ਜਾਓ ਜੀ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਹਰਪ੍ਰੀਤ ਜੀ ਤੀਹ ਹਜ਼ਾਰ ਕਰ ਲਈਏ ਜੀ, ਵੇਖ ਲਓ ਬੈੜ ਚੰਗੀ ਹੈ।
ਨਹੀਂ ਤੀਹ ਨਾ ਕਰੀਏ, ਇਹਦਾ ਵੀ ਜਾਇਜ਼ ਜਿਹਾ ਕਰੀਏ, ਕੋਈ ਸਾਂਭ ਛੱਡ ਕੇ ਦਈਏ।
ਅਠਾਈ ਦੀ ਦੇ ਦਈਏ ਜੀ।
ਇਹ ਵੀ ਜਾਂਦੀ ਹੈ ਪੰਜੀ ਦੀ, ਪੰਜੀ ਪੰਜੀ ਜਾਣ ਦਿਓ ਅੱਜ।
ਚਲੋ ਪੰਜੀ ਦੀ ਦੇ ਦਿੰਦੇ ਜੀ, ਤੁਹਾਡੇ ਕੋਲ ਚੜਾ ਜਿੱਦਾਂ ਅੱਜ ਮੰਨ ਸਹੀ ਹੈ ਫਿਰ।
ਠੀਕ ਹੈ। ਤੇ ਹੁਣ ਇਹਦਾ ਬੱਚਾ ਹੈਗਾ ਜੀ,
ਹਾਂਜੀ, ਇਹਦੀ ਵੱਛੀ ਹੈ ਜੀ ਮਗਰ ਆ ਜਿਹੜੀ ਹੈ ਜੀ।
ਇਹਦੀ ਆਹ ਵਾਲੀ ਵੱਛੀ ਜੇ,
ਹਾਂਜੀ, ਇਹਦੇ ਥਣ 'ਚ ਧਾਰਾਂ ਘੱਟ ਆ ਜੀ ਇੱਕ ਅਗਲੇ 'ਚ।
ਤੇ ਇਹਦੇ ਅਗਲੇ ਥਣ 'ਚ ਧਾਰਾਂ ਵੀ ਘੱਟ ਆ।
ਹਾਂਜੀ,
ਤੇ ਕਿੰਨਾ ਦੁੱਧ ਇਹਦੇ ਕੋਲ
ਦੁੱਧ ਦੇ ਕੋਲ ਬਾਰਾਂ ਤੋਂ ਬਾਹਰ ਹੀ ਹੈ ਜੀ, ਪੱਕਾ ਗਰੰਟੀ ਵਾਲਾ ਬਿਲਕੁਲ ਜੀ।
ਹੈਗਾ? ਪੱਕਾ ਦੁੱਧ ਬਾਰਾਂ ਲੀਟਰ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ। ਬਾਕੀ ਸਿੰਗ ਇਹਦੇ ਵੀ ਹੈਗੇ ਆ।
ਆ ਜਾ, ਠੰਡੀ ਸੀਲ ਹੈ ਜੀ, ਇਹ ਵੀ ਵੰਗਾ ਕੋਈ ਨਹੀਂ ਪਾਉਣੀ, ਕੋਈ ਰੱਸੀ ਨਹੀਂ ਪਾਉਣੀ, ਇੱਦਾਂ ਹੀ ਚੋਣੀ ਹੈ ਜੀ।
ਲੈ ਆਓ ਜੀ। ਬਾਕੀ ਇਹ ਵੀ ਰੱਸੀ ਤੋਂ ਬਿਨਾਂ ਹੀ ਆ ਜਿਹੜੀ ਕਹਿੰਦੇ।
ਡਰਦੀ ਆ ਕੈਮਰੇ
ਬਾਕੀ ਇੱਕੋ ਹੀ ਗੱਭਣ ਆ, ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਕਿ ਆਪਣੀ ਤੁਸੀਂ ਆਪ ਚਵਾਈ ਕਰਕੇ ਤਸੱਲੀ ਕਰਕੇ ਫੇਰ ਪਸ਼ੂ ਖੜਨੇ। ਤੇ ਇਹਦਾ ਮੁੱਲ ਕਿੰਨਾ ਰੱਖਣਾ ਫਿਰ ਆਪਾਂ?
ਵੇਖ ਲਓ ਜੀ, ਇਹ ਵੀ ਦੇ ਦਈਏ ਪੰਜੀ ਛੱਬੀ ਦੀ ਦੇ ਦਿੰਦੇ ਹਾਂ,
ਅੱਛਾ, ਪੰਜੀ ਦੀ ਇਹ ਵੀ ਦੇ ਦਈਏ ਕਿ ਪੰਜੀ ਪੰਜੀ ਚੱਲਣ ਦਿਆ ਕੰਮ, ਜਿਹੜੀ ਮਰਜ਼ੀ ਕੋਈ ਲੈ ਜੇ।
ਯੈਸ ਨੋ ਕਰ ਦਿੰਦੇ ਪੰਜੀ ਦੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ। ਤੇ ਹੁਣ ਇੱਕ ਜਿਹੜੀ
ਕੋਈ ਵੰਗਾ ਨਹੀਂ ਪਾਉਣਾ ਇਹਨੂੰ ਵੀ, ਇੱਦਾਂ ਹੀ ਠੰਡੀ ਹੈ ਜੀ ਬਿਲਕੁਲ।
ਠੀਕ ਹੈ, ਤੇ ਮਗਰ ਇਹਦੇ ਵੱਛੀ ਆ।
ਮਗਰ ਵੱਛੀ ਹੈ ਜੀ, ਐਰ ਸ਼ਹਿਰ ਵੱਛੀ ਜੀ ਮਗਰ।
ਤੇ ਹੁਣ ਆਹ ਰਹਿ ਗਈ ਜਿਹੜੀ ਇੱਕੋ ਹੀ ਐਂਡ ਤੇ, ਇਹ ਵੀ ਤੋਕੜੀ ਆ, ਬੱਚੇ ਤੋਂ ਬਿਨਾਂ ਹੀ ਆ ਜਿਹੜੀ ਇਹ ਵੀ। ਇਹ ਆ ਕਿ ਕੱਦ ਕਾਠ ਚੰਗਾ ਵਾ ਜਿਹੜਾ ਇਹਦਾ, ਤੇ ਰੰਗ ਰੂਪ ਵੀ ਚੰਗਾ ਵਾ। ਤੇ ਆ ਜਿਹੜੀ ਐਂਡ ਤੇ ਆ, ਇਹਦੇ ਕੋਲ ਕਿੰਨਾ ਇਹ ਦੁੱਧ ਫਿਰ
ਇਹ ਤੋਕੜੇ ਆ ਜੀ, ਇਹ ਕੋ ਪੰਜ ਕਿਲੋ ਦੁੱਧ ਜੋ ਜੀ, ਪੱਕਾ ਬਿਲਕੁਲ ਪੰਜ ਕਿਲੋ।
ਹੈਗਾ? ਪੱਕਾ ਦੁੱਧ ਪੰਜ ਲੀਟਰ। ਤੇ ਥਣ ਤੁਹਾਨੂੰ ਓਕੇ ਸਾਰੇ?
ਨਹੀਂ, ਅਗਲੇ ਥਾਂ 'ਚ ਧਾਰਾਂ ਘੱਟ ਆ ਜੀ ਥੋੜ੍ਹੀਆਂ।
ਅੱਛਾ, ਇੱਕ ਅਗਲੇ 'ਚ ਘੱਟ ਆ।
ਹਾਂਜੀ, ਬਾਕੀ ਵੰਗਾ ਵੰਗਾ ਨਹੀਂ ਪਾਉਣਾ, ਇੱਦਾਂ ਹੀ ਚੋਈ ਦੀ ਠੰਡੀ ਹੈ।
ਲਿਆ, ਠੀਕ ਆ, ਤੋਰੋ ਹਾਂ।
ਹਾਂਜੀ,
ਬਾਕੀ ਇਹ ਆ ਕਿ ਕੱਦ ਕਾਠ ਚੰਗਾ ਵਾ ਇਹਦਾ ਵੀ। ਤੋਰ ਦੋ ਇੱਕ ਵਾਰੀ।
ਟੀਕਾ ਟੀਕਾ ਲੱਗਾ ਜੀ ਇਹਨੂੰ, ਟੀਕਾ ਭਰਾਇਆ ਜੀ ਇਹਨੂੰ, ਮੇਰੇ ਖਿਆਲ ਵੀਹਾਂ ਤੋਂ ਉੱਤੇ ਦਿਨ ਹੋ ਗਏ ਜੀ, ਲੰਘ ਗਿਆ ਬਾਈਆ ਲੰਘ ਗਿਆ ਇਹਦਾ ਤੇ ਪੂਰਾ ਤਸੱਲੀ ਨਾਲ ਟੀਕਾ, ਦੋ ਟੀਕੇ ਲਵਾਏ, ਇੱਕ ਅੱਜ ਲਵਾਇਆ, ਇੱਕ ਅਗਲੇ ਦਿਨ ਲਵਾਇਆ ਜੀ।
ਅੱਛਾ, ਟੀਕਾ ਭਰਾਇਆ ਵਾ ਇੰਨਾ। ਠੀਕ ਠੀਕ ਹੈ, ਠੀਕ ਆ, ਤੋਰ ਦੋ ਫਿਰ ਇਹਨੂੰ ਵੀ।
ਹਾਂਜੀ,
ਲੈ ਜਾਓ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹਰਪ੍ਰੀਤ ਜੀ, ਇਹ ਅੱਠ ਹਜ਼ਾਰ ਦੀ ਦੇ ਦਾਂਗੇ ਜੀ।
ਅੱਠ ਹਜ਼ਾਰ ਦੀ ਦੇ ਦੋਗੇ?
ਬਿਲਕੁਲ, ਜੱਸ ਨੂੰ ਵੀ ਅੱਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਤੇ
ਹੋਰ ਮਾਨਤਾਨ ਕਰ ਦਾਂਗੇ ਜੇ ਕੋਈ ਹੋਊਗਾ ਵੀਰ ਕੋਈ।
ਠੀਕ ਹੈ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ, ਆਪਣੀ ਤਸੱਲੀ ਕਰਕੇ ਖਾਣੀ ਬਿਲਕੁਲ।
ਬਾਕੀ ਇਹ ਆ ਕਿ ਆਪਣੀ ਇੱਥੋਂ ਕੋਈ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਹਨਾ।
ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ। ਪਸ਼ੂ ਖਰੀਦਣ ਲੱਗੇ ਆਪਣੀ ਮਰਜ਼ੀ ਕਰਿਆ ਕਰੋ, ਆਪਣੀ ਸਮਝ ਨਾਲ ਵੇਖਿਆ ਕਰੋ, ਪੈਸੇ ਤੋਂ ਹੀ ਖਰਚਣੇ।
ਬਾਕੀ ਆ ਗੱਭਣ ਆ ਜਿਹੜੀ, ਉਹ ਆਪਣਾ ਡਾਕਟਰ ਲੈ ਕੇ ਆਵੇ, ਤਸੱਲੀ ਕਰਾ ਕੇ ਆਪਣੀ ਖੜੇ ਜੀ ਘਰੋਂ ਘਰੋਂ ਤਸੱਲੀ ਕਰਾ ਕੇ ਖੜੇ ਜੀ ਆਪਣੀ।
ਹਾਂਜੀ, ਤਸੱਲੀ ਕਰਾ ਕੇ ਚੈੱਕ ਕਰਾ ਕੇ ਖੜੇ ਹਨਾ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।